ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ ਬਾਈ, ਅਰਾਜਕਤਾ ਬਾਰੇ ਭਾਗ ਤਿੰਨ, ਸੰਤ ਜਰਨੈਲ ਸਿੰਘ ਦੀ ਕਿਰਦਾਰ ਕੁਸ਼ੀ ਕਰਨ ਦਾ ਯਤਨ। ਸਿੱਧੂ ਆਪਣੀ ਕਿਤਾਬ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਕਿਰਦਾਰ ਕੁਸ਼ੀ ਕਰਨ ਦਾ ਬਾਰ-ਬਾਰ ਯਤਨ ਕਰਦਾ ਹੈ। ਇਸੇ ਸੋਚ ਨਾਲ ਹੀ ਉਹ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰਦਾ ਹੈ ਕਿ ਸਰਕਾਰ ਵੱਲੋਂ ਵਾਂਗਾਂ ਖੁੱਲ੍ਹੀਆਂ ਛੱਡ ਦਿੱਤੇ ਜਾਣ ਕਾਰਨ ਕਾਨੂੰਨ ਤੋਂ ਉੱਪਰ ਹੋ ਚੁੱਕੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਨਾਨਕ ਨਿਵਾਸ ਵਿੱਚੋਂ ਗ੍ਰਿਫਤਾਰ ਕਰਨ ਲਈ ਪ੍ਰਧਾਨ ਮੰਤਰੀ ਦੇ ਥਿੰਕ ਟੈਂਕ ਨੇ ਇਸ ਲਈ ਮਨਜ਼ੂਰੀ ਨਹੀਂ ਸੀ ਦਿੱਤੀ, ਕਿਉਂਕਿ ਅਜਿਹਾ ਕਰਨ ਨਾਲ ਸਰਕਾਰ ਵੱਲੋਂ ਉਸ ਦੀ ਵਰਤੋਂ ਕਰਕੇ ਸਿਆਸੀ ਲਾਹਾ ਲੈਣ ਲਈ ਉਸ ਵਿਰੁੱਧ ਕਾਰਵਾਈ ਕਰਨ ਦੇ ਪਹਿਲਾਂ ਤੋਂ ਨਿਰਧਾਰਤ ਕੀਤੇ ਸਮੇਂ ਤੋਂ ਪਹਿਲਾਂ ਦਖਲ ਦੇਣ ਵਾਲਾ ਮਜਬੂਰੀ ਵਸ ਚੁੱਕਿਆ ਕਦਮ ਬਣ ਜਾਣਾ ਸੀ ਅਤੇ ਇਸ ਤੋਂ ਇੰਦਰਾ ਸਰਕਾਰ ਨੂੰ ਉਹ ਸਿਆਸੀ ਲਾਹਾ ਵੀ ਨਹੀਂ ਸੀ ਮਿਲਣਾ ਜਿਸ ਨੂੰ ਲੈਣ ਲਈ ਉਸਨੇ ਭਿੰਡਰਾਂਵਾਲੇ ਨੂੰ ਉਭਾਰਿਆ ਸੀ ਅਤੇ ਹਿੰਦੂਆਂ ਵਿੱਚ ਡਰ ਪੈਦਾ ਕਰਨ ਲਈ ਉਸ ਦਾ ਹਊਆ ਖੜ੍ਹਾ ਕੀਤਾ ਸੀ। ਇਸੇ ਲਈ ਉਹ ਲਿਖਦਾ ਹੈ, ਭਿੰਡਰਾਂਵਾਲੇ ਦੀਆਂ ਬੇਲਗਾਮ ਗਤੀਵਿਧੀਆਂ ਪੰਜਾਬ ਦੇ ਹਿੰਦੂਆਂ ਨੂੰ ਦਹਿਸ਼ਤ ਵਿੱਚ ਪਾ ਰਹੀਆਂ ਸਨ, ਜੋ ਜਿੰਨਾ ਜਲਦੀ ਹੋ ਸਕੇ ਉਸ ਦੀ ਦਹਿਸ਼ਤ ਦੇ ਰਾਜ ਦਾ ਖਾਤਮਾ ਚਾਹੁੰਦੇ ਸਨ, ਪਰ ਇਸ ਦਾ ਹਾਲੇ ਸਮਾਂ ਨਹੀਂ ਸੀ ਆਇਆ। ਸਿੱਧੂ ਇਹ ਵੀ ਦਾਅਵਾ ਕਰਦਾ ਕਿ ਇੱਕ ਅਕਬਰ ਰੋਡ ਗਰੁੱਪ ਨੇ ਨਿਰਧਾਰਤ ਸਮਾਂ ਉਡੀਕ ਵਿੱਚ ਹੀ ਅਕਾਲੀਆਂ 'ਚ ਸਰਕਾਰ ਨਾਲ ਗੱਲਬਾਤ ਰਾਹੀਂ ਸਮਝੌਤੇ ਦੀ ਉਮੀਦ ਜਗਾਈ ਹੋਈ ਸੀ ਅਤੇ ਅਕਾਲੀਆਂ ਨੇ ਵੀ ਸਰਕਾਰ ਤੇ ਗੱਲਬਾਤ ਦਾ ਸੱਦਾ ਦੇਣ ਲਈ ਦਬਾਅ ਬਣਾਉਣ ਲਈ ਆਪਣਾ ਅੰਦੋਲਨ ਜਾਰੀ ਰੱਖਿਆ ਹੋਇਆ ਸੀ। ਸੰਤ ਜਰਨੈਲ ਸਿੰਘ ਵਿਰੁੱਧ ਬੇਥਵਾ ਬਿਰਤਾਂਤ ਸਿਰਜਣ ਦੀ ਹੋੜ ਵਿੱਚ ਪੈ ਕੇ ਉਸ ਨੂੰ ਇਹ ਵੀ ਪਤਾ ਨਹੀਂ ਲੱਗਾ ਕਿ ਉਹ ਉਸ ਬਾਰੇ ਜਿਹੜੀਆਂ ਗੱਲਾਂ ਕਰ ਰਿਹਾ ਉਹ ਨਾ ਸਿਰਫ ਹਾਸੋਹੀਣੀਆਂ ਹਨ, ਸਗੋਂ ਆਪਾ ਵਿਰੋਧੀ ਵੀ ਹਨ, ਕਿਉਂਕਿ ਇੱਕ ਪਾਸੇ ਤਾਂ ਉਹ ਸੰਤ ਜਰਨੈਲ ਸਿੰਘ ਨੂੰ ਸੱਤਾਧਾਰੀ ਕਾਂਗਰਸ ਪਾਰਟੀ ਦੀ ਸਿਰਜਣਾ ਦੱਸਦਾ ਹੈ ਤੇ ਦੂਜੇ ਪਾਸੇ ਕਹਿੰਦਾ ਕਿ ਭਿੰਡਰਾਂਵਾਲੇ ਦਾ ਵਿਸ਼ਵਾਸ ਜਿੱਤਣ, ਉਸ ਦੇ ਫੈਸਲਿਆਂ ਨੂੰ ਪ੍ਰਭਾਵਿਤ ਕਰਨ, ਉਸ ਤੇ ਖੁਫੀਆ ਨਜ਼ਰ ਰੱਖਣ ਅਤੇ ਪੰਜਾਬ ਵਿਚਲੀ ਹਿੰਸਾ ਵਿੱਚ ਪਾਕਿਸਤਾਨ ਦੀ ਸ਼ਮੂਲੀਅਤ ਦੀ ਜਾਣਕਾਰੀ ਲੈਣ ਲਈ ਇੱਕ ਅਕਬਰ ਰੋਡ ਗਰੁੱਪ ਨੇ ਉਸ ਨਾਲ ਪਾਰਟੀ ਵਰਕਰਾਂ ਤੇ ਖੁਫੀਆ ਏਜੰਸੀਆਂ ਰਾਹੀਂ ਆਪਣੇ ਭਰੋਸੇਯੋਗ ਬੰਦੇ ਲਾਏ ਹੋਏ ਸਨ, ਜਿਹੜੇ ਬਲੂ ਸਟਾਰ ਆਪਰੇਸ਼ਨ ਦੀ ਸ਼ਾਮ ਨੂੰ ਅਕਾਲ ਤਖਤ ਦਰਬਾਰ ਸਾਹਿਬ ਸਮੂਹ ਚੋਂ ਭੱਜ ਗਏ ਸਨ। ਸਿੱਧੂ ਦੀ ਇਹ ਲਿਖਤ ਸੁਣੀਆਂ ਸੁਣਾਈਆਂ ਗੱਲਾਂ ਤੇ ਹੀ ਆਧਾਰਿਤ ਹੈ। ਇਸ ਦਾ ਸਬੂਤ ਵੀ ਉਹ ਆਪ ਹੀ ਦੇ ਦਿੰਦਾ ਹੈ। ਉਹ ਲਿਖਦਾ ਹੈ, ਉਸ ਸਮੇਂ ਦੌਰਾਨ ਮੈਂ ਇੱਕ ਵਿਅਕਤੀ ਬਾਰੇ ਸੁਣਿਆ ਜਿਸ ਨੇ ਤੋਹਫੇ ਵਜੋਂ ਇੱਕ ਨਵਾਂ ਰਿਵਾਲਵਰ ਭਿੰਡਰਾਂਵਾਲੇ ਨੂੰ ਦੇ ਕੇ ਉਸ ਦਾ ਭਰੋਸਾ ਜਿੱਤਿਆ, ਜੋ ਉਸ ਨੂੰ ਪਸੰਦ ਆਇਆ ਅਤੇ ਉਸਨੇ ਦੂਜੇ ਦੀ ਮੰਗ ਕੀਤੀ, ਜਿਸ ਦਾ ਦੋ ਖੁਫੀਆ ਏਜੰਸੀਆਂ ਵਿੱਚੋਂ ਇੱਕ ਦੀ ਮਦਦ ਨਾਲ ਤੁਰੰਤ ਪ੍ਰਬੰਧ ਕਰਕੇ ਪੇਸ਼ ਕੀਤਾ ਗਿਆ। ਇਹ ਵਿਅਕਤੀ ਦਰਬਾਰ ਸਾਹਿਬ ਕੰਪਲੈਕਸ ਵਿੱਚ ਫੌਜ ਆਉਣ ਤੋਂ ਕੁਝ ਦਿਨ ਪਹਿਲਾਂ ਹੀ ਫਰਾਰ ਹੋ ਗਿਆ। ਉਕਤ ਜਬੜੀਆਂ ਮਾਰ ਕੇ ਸਿੱਧੂ ਖਾਲਸਾ ਪੰਥ ਦੇ ਜਾਂਬਾਜ਼ ਜਰਨੈਲ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਸਵਾਲ ਖੜ੍ਹੇ ਕਰਦਾ ਕਰਦਾ ਉਲਟਾ ਆਪ ਹੀ ਇਹਨਾਂ ਸਵਾਲਾਂ ਦੇ ਘੇਰੇ ਵਿੱਚ ਆ ਗਿਆ। ਜੇ ਸੰਤ ਜਰਨੈਲ ਸਿੰਘ ਸਿਰਜਣਾ ਹੀ ਇੱਕ ਅਕਬਰ ਰੋਡ ਗਰੁੱਪ ਦੀ ਸੀ ਤਾਂ ਫਿਰ ਉਸ ਤੇ ਖੁਫੀਆ ਨਿਗਾਹ ਰੱਖਣ ਲਈ ਇੱਕ ਅਕਬਰ ਰੋਡ ਗਰੁੱਪ ਨੂੰ ਉਸ ਨਾਲ ਆਪਣੇ ਭਰੋਸੇਯੋਗ ਬੰਦੇ ਲਾਉਣ ਦੀ ਕੀ ਲੋੜ ਸੀ?
ਜੇ ਸੰਤ ਜਰਨੈਲ ਸਿੰਘ ਬੰਦਾ ਹੀ ਇੱਕ ਅਕਬਰ ਰੋਡ ਗਰੁੱਪ ਦਾ ਸੀ, ਤਾਂ ਫਿਰ ਉਸ ਵੱਲੋਂ ਪੰਜਾਬ ਵਿੱਚ ਕਰਵਾਈਆਂ ਗਈਆਂ ਹਿੰਸਕ ਕਾਰਵਾਈਆਂ ਦਾ ਦੋਸ਼ੀ ਵੀ ਉਹ ਅਤੇ ਪਾਕਿਸਤਾਨ ਨਹੀਂ, ਇੱਕ ਅਕਬਰ ਰੋਡ ਗਰੁੱਪ ਹੀ ਸੀ। ਜੇ ਸੰਤ ਜਰਨੈਲ ਸਿੰਘ ਨੂੰ ਉਭਾਰਿਆ ਹੀ ਇੱਕ ਅਕਬਰ ਰੋਡ ਗਰੁੱਪ ਨੇ ਸੀ, ਤਾਂ ਫਿਰ ਉਸਨੇ ਇਸੇ ਗਰੁੱਪ ਵੱਲੋਂ ਚੜ੍ਹਾਈ ਹਿੰਦ ਫੌਜ ਨਾਲ ਟੱਕਰ ਹੀ ਕਿਉਂ ਲੈਣੀ ਸੀ? ਜੇ ਸੰਤ ਜਰਨੈਲ ਸਿੰਘ ਇੱਕ ਅਕਬਰ ਰੋਡ ਗਰੁੱਪ ਦੀ ਨੀਤੀ ਅਨੁਸਾਰ ਹੀ ਚੱਲ ਰਿਹਾ ਸੀ, ਤਾਂ ਫਿਰ ਸਰਕਾਰ ਨੂੰ ਆਪਣੀ ਨੀਤੀ ਨੂੰ ਫੇਲ ਕਰਨ ਲਈ ਵਿਦੇਸ਼ੀ ਫੌਜੀ ਮਾਹਿਰਾਂ ਦੀ ਸਲਾਹ ਕਿਉਂ ਲੈਣੀ ਪਈ? ਉਹ ਵਿਅਕਤੀ ਕੌਣ ਸੀ ਜਿਸ ਨੇ ਸੰਤ ਜਰਨੈਲ ਸਿੰਘ ਨੂੰ ਰਿਵਾਲਵਰ ਦਿੱਤਾ ਅਤੇ ਇਹ ਗੱਲ ਸਿੱਧੂ ਨੇ ਕਿਸ ਤੋਂ ਸੁਣੀ? ਉਹ ਦੋ ਏਜੰਸੀਆਂ ਕਿਹੜੀਆਂ ਸਨ ਜਿਨ੍ਹਾਂ ਵਿੱਚੋਂ ਇੱਕ ਤੋਂ ਰਿਵਾਲਵਰ ਲੈ ਕੇ ਸੰਤ ਭਿੰਡਰਾਂਵਾਲੇ ਨੂੰ ਦਿੱਤਾ ਗਿਆ ਤੇ ਸਿੱਧੂ ਨੇ ਉਹਨਾਂ ਦੇ ਨਾਂ ਕਿਉਂ ਨਹੀਂ ਦੱਸੇ? ਸਿੱਧੂ ਨੇ ਨਾ ਤਾਂ ਆਪਣੀ ਕਿਤਾਬ ਵਿੱਚ ਇਹਨਾਂ ਉਕਤ ਸਵਾਲਾਂ ਦਾ ਜਵਾਬ ਹੀ ਦਿੱਤਾ ਤੇ ਨਾ ਹੀ ਉਹ ਇਹਨਾਂ ਸਵਾਲਾਂ ਦਾ ਜਵਾਬ ਦੇਣ ਜੋਗਾ ਹੀ ਵਿਖਾਈ ਦਿੰਦਾ ਹੈ। ਪਰ ਉਹ ਆਪਣੀ ਇਸ ਕੂੜ ਕਹਾਣੀ ਨੂੰ ਠੁੰਮਣਾ ਦੇਣ ਲਈ ਸੰਤ ਜਰਨੈਲ ਸਿੰਘ ਬਾਰੇ ਬਹੁਤ ਹੀ ਹਾਸੋਹੀਣਾ, ਝੂਠਾ ਤੇ ਨਾ ਮੰਨਣਯੋਗ ਬਿਰਤਾਂਤ ਸਿਰਜਦਾ ਹੈ। ਭਿੰਡਰਾਂਵਾਲੇ ਨੇ ਪਿਛਲੇ ਕੁਝ ਸਮੇਂ ਤੋਂ ਆਪਣੇ ਅਸਲੀ ਸਲਾਹਕਾਰਾਂ ਇੱਕ ਅਕਬਰ ਰੋਡ ਗਰੁੱਪ ਤੋਂ ਥਿੜਕਣਾ ਸ਼ੁਰੂ ਕਰ ਦਿੱਤਾ ਸੀ। ਉਸ ਨੂੰ ਜਾਣਬੁੱਝ ਕੇ ਥਿੜਕਣ ਦੀ ਆਗਿਆ ਦੇ ਦਿੱਤੀ ਗਈ ਸੀ। ਉਸ ਬਾਰੇ ਇਹ ਪ੍ਰਭਾਵ ਖਤਮ ਕਰਨ ਦਾ ਯਤਨ ਕੀਤਾ ਗਿਆ ਸੀ ਕਿ ਉਹ ਇੱਕ ਅਕਬਰ ਰੋਡ ਗਰੁੱਪ ਦੀ ਸਿਰਜਣਾ ਸੀ। ਸਿੱਧੂ ਦੀ ਸੰਤ ਜਰਨੈਲ ਸਿੰਘ ਬਾਰੇ ਇਹ ਧਾਰਨਾ ਤਾਂ ਉਸ ਦੀ ਸਾਰੀ ਦੀ ਸਾਰੀ ਲਿਖਤ ਨੂੰ ਧੁਰ ਤੋਂ ਹੀ ਝੂਠ ਦਾ ਪੁਲੰਦਾ ਸਾਬਤ ਕਰ ਦਿੰਦੀ ਹੈ, ਜਿਸ ਅਨੁਸਾਰ ਉਹ ਇਹ ਸਾਬਤ ਕਰਨ ਦਾ ਯਤਨ ਕਰਦਾ ਹੈ ਕਿ ਇੱਕ ਅਕਬਰ ਰੋਡ ਗਰੁੱਪ ਨੂੰ ਉਸ ਦੀਆਂ ਗਤੀਵਿਧੀਆਂ ਤੇ ਓਨਾ ਚਿਰ ਕੋਈ ਇਤਰਾਜ਼ ਨਹੀਂ ਸੀ ਜਿੰਨਾ ਚਿਰ ਉਹ ਇਸ ਗਰੁੱਪ ਦੀ ਸਹਿਣਸ਼ੀਲਤਾ ਦੀ ਸੀਮਾ ਪਾਰ ਨਹੀਂ ਸੀ ਕਰਦੀਆਂ, ਸਮੇਂ ਤੋਂ ਪਹਿਲਾਂ ਉਸ ਵਿਰੁੱਧ ਕਾਰਵਾਈ ਕਰਨ ਲਈ ਮਜਬੂਰ ਨਹੀਂ ਸੀ ਕਰਦੀਆਂ, ਲੋਕਾਂ 'ਚ ਇੰਦਰਾ ਦੀ ਭਰੋਸੇਯੋਗਤਾ ਗਵਾਉਣ ਦਾ ਖਤਰਾ ਪੈਦਾ ਨਹੀਂ ਸੀ ਕਰਦੀਆਂ। ਅਸਲ ਵਿੱਚ ਸਿੱਧੂ ਸੰਤ ਜਰਨੈਲ ਸਿੰਘ ਨੂੰ ਇੱਕ ਅਕਬਰ ਰੋਡ ਗਰੁੱਪ ਦੀ ਸਿਰਜਣਾ ਸਾਬਤ ਕਰਨ, ਉਸ ਵੱਲੋਂ ਚੁੱਕੇ ਕਦਮਾਂ ਵਿੱਚ ਇਸ ਗਰੁੱਪ ਦੀ ਸਹਿਮਤੀ ਦਰਸਾਉਣ ਅਤੇ ਉਸ ਵਿਰੁੱਧ ਕੀਤੀ ਗਈ ਫੌਜੀ ਕਾਰਵਾਈ ਨੂੰ ਕਾਂਗਰਸ ਦੀ ਚੋਣ ਰਣਨੀਤੀ ਤਹਿਤ ਕੀਤੀ ਗਈ ਕਾਰਵਾਈ ਠਹਿਰਾਉਣ ਦਾ ਪੂਰਾ ਤਾਣ ਲਾਉਂਦਾ ਹੈ। ਪਰ ਅਜਿਹਾ ਬਿਰਤਾਂਤ ਸਿਰਜਣ ਲੱਗਿਆਂ ਉਸ ਨੂੰ ਇਹ ਖਿਆਲ ਹੀ ਨਹੀਂ ਰਹਿੰਦਾ ਕਿ ਉਹ ਆਪਣੀ ਕਿਤਾਬ ਦੇ ਇਸ ਅਧਿਆਇ ਵਿੱਚ ਜਿਨ੍ਹਾਂ ਵਾਰਦਾਤਾਂ ਤੇ ਕਤਲਾਂ ਦਾ ਦੋਸ਼ ਸੰਤ ਜਰਨੈਲ ਸਿੰਘ ਦੇ ਸਿਰ ਮੜ੍ਹ ਰਿਹਾ ਹੈ, ਫਿਰ ਉਹਨਾਂ ਦੇ ਅਸਲ ਸਾਜ਼ਿਸ਼ ਘਾੜੇ ਤਾਂ ਉਹ ਇੱਕ ਅਕਬਰ ਰੋਡ ਗਰੁੱਪ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ, ਪ੍ਰਧਾਨ ਮੰਤਰੀ ਇੰਦਰਾ ਗਾਂਧੀ, ਕੇਂਦਰ ਸਰਕਾਰ, ਪੰਜਾਬ ਸਰਕਾਰ, ਸਰਕਾਰ ਵਿਰੋਧੀ ਰਾਜਨੀਤਿਕ ਪਾਰਟੀਆਂ, ਸਰਕਾਰੀ ਖੁਫੀਆ ਏਜੰਸੀਆਂ ਤੇ ਆਪਣੇ ਗੁਪਤਚਰ ਵਿਭਾਗ ਰਾਅ ਸਮੇਤ ਕਿਸੇ ਨਾ ਕਿਸੇ ਤਰ੍ਹਾਂ ਆਪਣੇ ਆਪ ਨੂੰ ਵੀ ਅਤੇ ਸਹੀ ਰੂਪ ਵਿੱਚ ਹਿੰਦ ਸਟੇਟ ਨੂੰ ਹੀ ਠਹਿਰਾ ਗਿਆ ਹੈ, ਕਿਉਂਕਿ ਸਿੱਧੂ ਵੱਲੋਂ ਸਿਰਜੇ ਬਿਰਤਾਂਤ ਅਨੁਸਾਰ ਇਹਨਾਂ ਵਿੱਚੋਂ ਹੀ ਕਿਸੇ ਨੇ ਸੰਤ ਜਰਨੈਲ ਸਿੰਘ ਨੂੰ ਉਭਾਰਿਆ, ਕਿਸੇ ਨੇ ਉਸ ਨੂੰ ਆਪਣੀ ਮਰਜ਼ੀ ਨਾਲ ਚਲਾਇਆ, ਕਿਸੇ ਨੇ ਉਸ ਨੂੰ ਹਿੰਸਕ ਵਾਰਦਾਤਾਂ ਤੇ ਕਤਲ ਕਰਾਉਣ ਦੀ ਖੁੱਲ੍ਹ ਦਿੱਤੀ, ਕਿਸੇ ਨੇ ਉਸ ਨੂੰ ਗ੍ਰਿਫਤਾਰ ਕਰਨ ਤੇ ਵੀ ਛੁਡਾ ਦਿੱਤਾ, ਕਿਸੇ ਨੇ ਉਸ ਵਿਰੁੱਧ ਸਖਤ ਕਾਰਵਾਈ ਕਰਨ ਲਈ ਦਰਬਾਰ ਸਾਹਿਬ ਵਿੱਚ ਫੌਜ ਭੇਜਣ ਲਈ ਸਰਕਾਰ ਤੇ ਦਬਾਅ ਬਣਾਇਆ ਤੇ ਕਿਸੇ ਨੇ ਚੋਣ ਰਣਨੀਤੀ ਤਹਿਤ ਉਸ ਨੂੰ ਮਾਰ ਮੁਕਾਉਣ ਤੇ ਵੋਟਰਾਂ ਨੂੰ ਖੁਸ਼ ਕਰਕੇ ਆਪਣੇ ਹੱਕ ਵਿੱਚ ਭੁਗਤਾਉਣ ਲਈ ਜੂਨ ਉੱਨੀ ਸੌ ਚੁਰਾਸੀ ਦਾ ਫੌਜੀ ਹਮਲਾ ਕੀਤਾ ਸੀ। ਇਸ ਹਮਲੇ ਨਾਲ ਦਰਬਾਰ ਸਾਹਿਬ ਸਮੂਹ ਦੀ ਭਾਰੀ ਤਬਾਹੀ, ਮਾਸੂਮਾਂ ਦਾ ਕਤਲੇਆਮ ਤੇ ਭਾਰਤੀ ਫੌਜ ਦਾ ਵੱਡਾ ਜਾਨੀ ਨੁਕਸਾਨ ਹੋਇਆ ਸੀ। ਇੰਦਰਾ ਗਾਂਧੀ ਤੇ ਜਨਰਲ ਵੈਦਿਆ ਵੀ ਮਾਰੇ ਗਏ ਸਨ। ਸਿੱਧੂ ਆਖ ਸਕਦਾ ਹੈ ਕਿ ਇਹੋ ਹੀ ਤਾਂ ਮੈਂ ਆਹਨਾ, ਪਰ ਸਵਾਲ ਤਾਂ ਇਹ ਹੈ ਕਿ ਕੀ ਕਿਸੇ ਦੇਸ਼ ਦਾ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਕੇਂਦਰ ਤੇ ਰਾਜ ਸਰਕਾਰ ਰਾਜਨੀਤਿਕ ਪਾਰਟੀਆਂ ਤੇ ਖੁਫੀਆ ਏਜੰਸੀਆਂ ਆਪਣੇ ਹੀ ਦੇਸ਼ ਦੀ ਏਕਤਾ, ਅਖੰਡਤਾ ਤੇ ਸੁਰੱਖਿਆ ਲਈ ਖਤਰਾ ਪੈਦਾ ਕਰਨ ਵਾਲੇ ਕਿਸੇ ਵਿਅਕਤੀ ਨੂੰ ਉਭਾਰ ਕੇ ਉਸ ਨੂੰ ਕਾਨੂੰਨ ਤੋੜਨ ਤੇ ਕਤਲੇਆਮ ਕਰਨ ਲਈ ਆਪ ਹੀ ਮਾਰੂ ਹਥਿਆਰ ਅਤੇ ਉਹਨਾਂ ਹਥਿਆਰਾਂ ਨੂੰ ਵਰਤਣ ਦੀ ਖੁੱਲ੍ਹ ਦੇ ਸਕਦੇ ਹਨ? ਮੂਰਖਾਂ ਚੋਂ ਮਹਾਮੂਰਖ ਵੀ ਜਵਾਬ ਦੇਵੇਗਾ ਕਿ ਨਹੀਂ, ਕਦੇ ਵੀ ਨਹੀਂ, ਬਿਲਕੁਲ ਹੀ ਨਹੀਂ। ਜਿਹੜੀ ਗੱਲ ਨੂੰ ਮੂਰਖ ਤੋਂ ਮੂਰਖ ਵੀ ਸਮਝਦਾ ਹੋਵੇ ਪਰ ਉਹਨੂੰ ਸਿੱਧੂ ਨਾ ਸਮਝੇ ਤਾਂ ਫਿਰ ਉਸ ਦੀ ਸੋਚ, ਲਿਖਤ ਅਤੇ ਵਿਸ਼ਲੇਸ਼ਣ ਵੀ ਠੀਕ ਨਹੀਂ ਹੋ ਸਕਦੇ। ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਤਾਂ ਸਮੇਂ ਦੀ ਲੋੜ ਚੋਂ ਗੁਰੂ ਦੀ ਬਖਸ਼ਿਸ਼ ਨਾਲ ਪੰਥ ਦੀ ਤਕਦੀਰ ਸਵਾਰਨ ਲਈ ਆਪ ਮੁਹਾਰੇ ਹਿੰਦ ਸਟੇਟ ਸਾਹਮਣੇ ਆਣ ਡਟਿਆ ਵੀਹਵੀਂ ਸਦੀ ਦਾ ਦ੍ਰਿੜ ਇਰਾਦੇ ਵਾਲਾ ਸਿੱਖ ਆਗੂ ਸੀ। ਸਿੱਖਾਂ ਬਾਰੇ ਜਿਹੋ ਜਿਹਾ ਰਵੱਈਆ ਹਿੰਦ ਸਟੇਟ ਅਪਣਾਉਂਦੀ ਸੀ, ਸੰਤ ਜਰਨੈਲ ਸਿੰਘ ਖਾਲਸਾਈ ਰਵਾਇਤਾਂ ਨਾਲ ਉਸ ਦਾ ਢੁਕਵਾਂ ਜਵਾਬ ਦਿੰਦਾ ਸੀ। ਸਰਕਾਰ ਦੇ ਜ਼ੁਲਮ, ਧੱਕੇਸ਼ਾਹੀ ਤੇ ਅਨਿਆਂ ਨੂੰ ਠੱਲ੍ਹਣਾ ਉਸਨੇ ਆਪਣਾ ਪੰਥਕ ਫਰਜ਼ ਬਣਾ ਲਿਆ ਸੀ। ਉਸਨੇ ਸਿੱਖਾਂ ਤੇ ਹੋਏ ਸਟੇਟ ਦੇ ਹਰ ਵਾਰ ਦਾ ਜਿਸ ਤੇਜ਼ੀ ਨਾਲ ਮੋੜਵਾਂ ਜਵਾਬ ਦਿੱਤਾ ਸੀ, ਉਸ ਨੂੰ ਕਿਸੇ ਨੇ ਸਰਕਾਰ ਦੀ ਸ਼ਹਿ, ਕਿਸੇ ਨੇ ਸਰਕਾਰ ਦੀ ਖੁੱਲ੍ਹ, ਕਿਸੇ ਨੇ ਸਰਕਾਰ ਦੀ ਮਦਦ ਨਾਲ ਕੀਤੀ ਗਈ ਕਾਰਵਾਈ ਸਮਝਣ ਦਾ ਟਪਲਾ ਖਾ ਲਿਆ ਸੀ ਅਤੇ ਕਿਸੇ ਨੇ ਉਸ ਨੂੰ ਅਕਾਲੀ ਦਲ ਨੂੰ ਰਾਜਨੀਤਿਕ ਖੇਤਰ ਵਿੱਚ ਕਮਜ਼ੋਰ ਕਰਨ ਲਈ ਕਾਂਗਰਸ ਪਾਰਟੀ ਵੱਲੋਂ ਆਪਣੇ ਰਾਜਨੀਤਿਕ ਮੰਤਵ ਲਈ ਖੜ੍ਹਾ ਕੀਤਾ ਗਿਆ ਅਕਾਲੀ ਦਲ ਦਾ ਸ਼ਰੀਕ ਪ੍ਰਚਾਰਨਾ ਸ਼ੁਰੂ ਕਰ ਦਿੱਤਾ ਸੀ। ਕਿਸੇ ਨੇ ਇਸ ਟਪਲੇ ਵਿੱਚ ਗੁੰਮਰਾਹ ਹੋ ਕੇ, ਕਿਸੇ ਨੇ ਫਿਰਕੂਪੁਣੇ ਵਿੱਚ ਆ ਕੇ, ਕਿਸੇ ਨੇ ਉਸ ਨੂੰ ਹਿੰਦੂਆਂ ਦਾ ਦੁਸ਼ਮਣ ਸਮਝ ਕੇ ਅਤੇ ਕਿਸੇ ਨੇ ਦੇਸ਼ ਭਗਤੀ ਦੇ ਜਨੂੰਨ ਵਿੱਚ ਫਸ ਕੇ ਉਸ ਤੇ ਮਨ ਘੜਤ ਝੂਠੇ ਤੇ ਆਧਾਰ ਰਹਿਤ ਦੋਸ਼ ਲਾਉਣੇ ਸ਼ੁਰੂ ਕਰ ਦਿੱਤੇ ਸਨ। ਰਾਅ ਦਾ ਸਾਬਕਾ ਅਫਸਰ ਜੀ ਬੀ ਐਸ ਸਿੱਧੂ ਆਪ ਵੀ ਇਸੇ ਵੈਰ ਭਾਵਨਾ, ਜਨੂੰਨ, ਈਰਖਾ ਤੇ ਅਫਵਾਹਾਂ ਤੋਂ ਪੀੜਤ ਹੈ ਅਤੇ ਇਸੇ ਵਹਿਣ ਵਿੱਚ ਬਹਿ ਕੇ ਹੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੇ ਤਰ੍ਹਾਂ ਤਰ੍ਹਾਂ ਦੇ ਨਾ ਸਾਬਤ ਹੋ ਸਕਣ ਵਾਲੇ ਝੂਠੇ ਦੋਸ਼ ਲਾ ਕੇ ਵਰਕੇ ਕਾਲੇ ਕਰੀ ਗਿਆ ਹੈ। ਹਿੱਟ ਲਿਸਟ ਬਾਰੇ ਸਿੱਧੂ ਵੱਲੋਂ ਭਿੰਡਰਾਂਵਾਲੇ ਦੀ ਹਿੱਟ ਲਿਸਟ ਉੱਪਰ ਸਿਰਲੇਖ ਹੇਠ ਬਿਆਨ ਕੀਤੀ ਕਹਾਣੀ ਤੋਂ ਪਤਾ ਲੱਗਦਾ ਹੈ ਕਿ ਉਸ ਨੂੰ ਸਿਰਲੇਖ ਵੀ ਕੱਢਣਾ ਨਹੀਂ ਆਉਂਦਾ, ਕਿਉਂਕਿ ਇਸ ਉੱਪਰ ਸਿਰਲੇਖ ਦਾ ਵਿਸ਼ਾ ਤਾਂ ਸੰਤ ਜਰਨੈਲ ਸਿੰਘ ਵੱਲੋਂ ਬਣਾਈ ਹਿੱਟ ਲਿਸਟ ਦਾ ਵਰਣਨ ਕਰਨਾ ਸੀ, ਪਰ ਉਹ ਇਸ ਨੂੰ ਗੈਰ ਤਸਦੀਕਸ਼ੁਦਾ ਆਖ ਕੇ ਇਸ ਦਾ ਸਿਰਫ ਇੱਕ ਪੈਰੇ ਵਿੱਚ ਸੰਖੇਪ ਜਿਹਾ ਵਰਣਨ ਹੀ ਕਰਦਾ ਹੈ। ਬਾਕੀ ਸਾਰੀ ਕਹਾਣੀ ਦਾ ਇਸ ਵਿਸ਼ੇ ਨਾਲ ਕੋਈ ਵੀ ਸੰਬੰਧ ਨਹੀਂ। ਉਹ ਸਾਰੀ ਕਹਾਣੀ ਭਾਈ ਅਮਰੀਕ ਸਿੰਘ ਤੇ ਬਾਬਾ ਠਾਰਾ ਸਿੰਘ ਦੀ ਰਿਹਾਈ, ਕਾਂਗਰਸ ਪਾਰਟੀ ਦੇ ਲੋਕ ਸਭਾ ਮੈਂਬਰ ਰਘੁਨੰਦਨ ਲਾਲ ਭਾਟੀਆ ਦੇ ਸੰਤ ਭਿੰਡਰਾਂਵਾਲੇ ਨਾਲ ਸੰਬੰਧ ਤੇ ਸੰਤ ਲੌਂਗੋਵਾਲ ਤੇ ਸੰਤ ਭਿੰਡਰਾਂਵਾਲੇ ਵਿਚਕਾਰ ਮਤਭੇਦਾਂ ਦੀ ਹੀ ਹੈ ਤੇ ਅਖੀਰ ਵਿੱਚ ਬਿੱਛੂ ਰਾਮ ਥਾਣੇਦਾਰ ਦੇ ਕਤਲ ਦੀ ਗੱਲ ਕੀਤੀ ਗਈ ਹੈ। ਸੰਤ ਜਰਨੈਲ ਸਿੰਘ ਵੱਲੋਂ ਬਣਾਈ ਹਿੱਟ ਲਿਸਟ ਦੀ ਵੀ ਸੰਖੇਪ ਜਿਹੀ ਜੋ ਕਹਾਣੀ ਸਿੱਧੂ ਨੇ ਦੱਸੀ ਹੈ, ਉਹ ਵੀ ਸੁਣੀਆਂ ਸੁਣਾਈਆਂ ਗੱਲਾਂ ਤੇ ਫੈਲਾਈਆਂ ਗਈਆਂ ਅਫਵਾਹਾਂ ਤੇ ਹੀ ਆਧਾਰਿਤ ਹੈ, ਜਦਕਿ ਸੰਤ ਜਰਨੈਲ ਸਿੰਘ ਨੇ ਸੋਲਾਂ ਅਕਤੂਬਰ ਉੱਨੀ ਸੌ ਤਰਾਸੀ ਨੂੰ ਹੀ ਇਸ ਦਾ ਜ਼ੋਰਦਾਰ ਖੰਡਨ ਕਰ ਦਿੱਤਾ ਸੀ। ਜਦ ਇੰਦਰਾ ਗਾਂਧੀ ਨੇ ਪੰਦਰਾਂ ਅਕਤੂਬਰ ਉੱਨੀ ਸੌ ਤਰਾਸੀ ਨੂੰ ਸੰਤ ਜਰਨੈਲ ਸਿੰਘ ਤੇ ਹਿੱਟ ਲਿਸਟ ਬਣਾਉਣ ਦਾ ਦੋਸ਼ ਲਾਇਆ ਸੀ, ਤਾਂ ਸੰਤ ਜਰਨੈਲ ਸਿੰਘ ਨੇ ਅਗਲੇ ਦਿਨ ਹੀ ਮੰਜੀ ਸਾਹਿਬ ਦੀਵਾਨ ਹਾਲ ਵਿੱਚ ਧਰਮ ਯੁੱਧ ਮੋਰਚੇ ਦੀ ਸਟੇਜ ਤੋਂ ਬੋਲਦਿਆਂ ਉਸ ਨੂੰ ਚੁਣੌਤੀ ਦਿੱਤੀ ਸੀ ਕਿ ਜੇ ਉਹ ਮੇਰੇ ਜਿਉਂਦੇ ਜੀ ਸੀ ਬੀ ਆਈ ਦੀ ਇਨਕੁਆਇਰੀ ਕਰਾ ਕੇ ਸਿੱਧ ਕਰ ਦੇਵੇ ਕਿ ਮੈਂ ਕੋਈ ਹਿੱਟ ਲਿਸਟ ਬਣਾਈ ਹੋਈ ਹੈ, ਤਾਂ ਮੈਂ ਆਪਣਾ ਸਿਰ ਵੱਢ ਕੇ ਦੇ ਦੇਵਾਂਗਾ ਜਾਂ ਹੱਥ ਕੜੀ ਲਵਾ ਕੇ ਨਾਨਕ ਨਿਵਾਸ ਵਿੱਚੋਂ ਨਿਕਲ ਜਾਵਾਂਗਾ, ਪਰ ਜੇ ਉਹ ਇਹਦਾ ਸਬੂਤ ਨਹੀਂ ਦੇ ਸਕਦੀ ਤਾਂ ਉਹ ਅਸਤੀਫਾ ਦੇਵੇ।
ਪ੍ਰਧਾਨ ਮੰਤਰੀ ਦੇ ਅਹੁਦੇ ਤੇ ਇਨਸਾਫ ਦੀ ਕੁਰਸੀ ਤੇ ਬੈਠ ਕੇ ਆਪਣੇ ਚਹੇਤਿਆਂ ਰਮੇਸ਼, ਵਰਿੰਦਰ ਤੇ ਜਸ ਵਰਗਿਆਂ ਦੀਆਂ ਖਬਰਾਂ ਪੜ੍ਹ ਕੇ ਇੰਨਾ ਵੱਡਾ ਝੂਠ ਬੋਲਣਾ ਤੇ ਕਹਿਣਾ ਕਿ ਇਹ ਬੜਾ ਖਤਰਨਾਕ ਆ, ਉਸ ਨੂੰ ਸ਼ੋਭਾ ਨਹੀਂ ਦਿੰਦਾ। ਪਰ ਇੰਦਰਾ ਗਾਂਧੀ ਨੇ ਸੰਤ ਜਰਨੈਲ ਸਿੰਘ ਦੀ ਇਸ ਚੁਣੌਤੀ ਦਾ ਕੋਈ ਵੀ ਜਵਾਬ ਨਹੀਂ ਸੀ ਦਿੱਤਾ। ਅਸਲ ਵਿੱਚ ਸਿੱਧੂ ਦੀ ਕਿਤਾਬ ਦਾ ਇਹ ਅਧਿਆਇ ਮਾਰਕ ਟੱਲੀ ਤੇ ਸਤੀਸ਼ ਜੈਕਬ ਦੀ ਕਿਤਾਬ ਅੰਮ੍ਰਿਤਸਰ ਸ਼੍ਰੀਮਤੀ ਗਾਂਧੀ ਦੀ ਆਖਰੀ ਲੜਾਈ ਦੀ ਹੂਬਹੂਬ ਨਕਲ ਹੈ। ਜਿਵੇਂ ਉਹਨਾਂ ਨੇ ਬਿਨਾਂ ਪਰਖੇ ਤੇ ਪੜਤਾਲੇ ਸੁਣੀਆਂ ਸੁਣਾਈਆਂ ਮਨ ਘੜਤ ਕਹਾਣੀਆਂ ਨੂੰ ਆਧਾਰ ਬਣਾ ਕੇ ਸੰਤ ਜਰਨੈਲ ਸਿੰਘ ਬਾਰੇ ਆਪਣੀ ਮਨਮਰਜ਼ੀ ਦਾ ਬਿਰਤਾਂਤ ਸਿਰਜਿਆ ਸੀ, ਸਿੱਧੂ ਨੇ ਉਸ ਨੂੰ ਹੀ ਪਾਠਕਾਂ ਦੇ ਮੰਨਣ ਯੋਗ ਬਣਾਉਣ ਲਈ ਥੋੜ੍ਹੇ ਜਿਹੇ ਫਰਕ ਦਾ ਛਲਾਵਾ ਦੇ ਕੇ ਉਵੇਂ ਹੀ ਆਪਣੀ ਕਿਤਾਬ ਵਿੱਚ ਜੜ ਦਿੱਤਾ ਹੈ। ਪਾਠਕ ਦੋਵਾਂ ਕਿਤਾਬਾਂ ਤੇ ਸਰਸਰੀ ਨਿਗਾਹ ਮਾਰ ਕੇ ਹੀ ਸਿੱਧੂ ਵੱਲੋਂ ਮਾਰੀ ਨਕਲ ਫੜ ਸਕਦੇ ਹਨ। ਉਂਝ ਸਿੱਧੂ ਨੂੰ ਨਕਲ ਮਾਰਨੀ ਵੀ ਨਹੀਂ ਆਈ, ਕਿਉਂਕਿ ਉਹ ਸੰਤਾਂ ਦੇ ਦੁਭਾਸ਼ੀਏ ਵੱਲੋਂ ਕਿਸੇ ਹੋਰ ਘਟਨਾ ਸੰਬੰਧੀ ਸਤੀਸ਼ ਜੈਕਬ ਦੇ ਪੁੱਛਣ ਤੇ ਦਿੱਤੇ ਉੱਤਰ ਕੋਈ ਵੀ ਸੰਤ ਜੀ ਦੇ ਹੁਕਮ ਨੂੰ ਨਹੀਂ ਮੋੜ ਸਕਦਾ ਨੂੰ ਕਿਸੇ ਹੋਰ ਘਟਨਾ ਨਾਲ ਜੋੜ ਕੇ ਪੇਸ਼ ਕਰ ਦਿੰਦਾ ਹੈ। ਸਤੀਸ਼ ਜੈਕਬ ਨੇ ਤਾਂ ਸੰਤਾਂ ਦੇ ਦੁਭਾਸ਼ੀਏ ਨੂੰ ਇਹ ਸਵਾਲ ਉਦੋਂ ਕੀਤਾ ਸੀ ਜਦੋਂ ਆਪਣੇ ਪਤੀ ਤੋਂ ਪੀੜਤ ਇੱਕ ਬੀਬੀ ਆਪਣੇ ਪੁੱਤਰ ਨੂੰ ਲੈ ਕੇ ਸੰਤ ਜਰਨੈਲ ਸਿੰਘ ਤੋਂ ਮਦਦ ਮੰਗ ਰਹੀ ਸੀ, ਤਾਂ ਸੰਤਾਂ ਨੇ ਉਸ ਨੂੰ ਦਿਲਾਸਾ ਦਿੱਤਾ ਸੀ ਕਿ ਮੈਂ ਥਾਣੇਦਾਰ ਨੂੰ ਕਹਿ ਕੇ ਤੁਹਾਡਾ ਮਸਲਾ ਹੱਲ ਕਰਾ ਦਿਆਂਗਾ। ਪਰ ਸਿੱਧੂ ਸੰਤਾਂ ਦੇ ਦੁਭਾਸ਼ੀਏ ਹਰਮਿੰਦਰ ਸਿੰਘ ਸੰਧੂ ਵੱਲੋਂ ਦਿੱਤੇ ਇਸ ਜਵਾਬ ਕੋਈ ਵੀ ਸੰਤ ਜੀ ਦੇ ਹੁਕਮ ਨੂੰ ਨਹੀਂ ਮੋੜ ਸਕਦਾ ਨੂੰ ਕਾਲਮ ਨਵੀਸ ਖੁਸ਼ਵੰਤ ਸਿੰਘ ਤੇ ਟ੍ਰਿਬਿਊਨ ਦੇ ਸੰਪਾਦਕ ਪ੍ਰੇਮ ਭਾਟੀਏ ਨਾਲ ਜੋੜ ਕੇ ਪੇਸ਼ ਕਰ ਰਿਹਾ, ਜਿੱਥੇ ਕਿ ਇਹ ਬਿਲਕੁਲ ਵੀ ਅਢੁਕਵਾਂ ਲੱਗਦਾ ਹੈ। ਕਾਂਗਰਸੀ ਆਗੂ ਤੇ ਅੰਮ੍ਰਿਤਸਰ ਦੇ ਸੰਸਦ ਮੈਂਬਰ ਆਰ ਐਲ ਭਾਟੀਆ ਦੇ ਸੰਤ ਜਰਨੈਲ ਸਿੰਘ ਨਾਲ ਕਥਿਤ ਸਬੰਧਾਂ ਬਾਰੇ ਜਿਹੜੀ ਗਲਤ ਬਿਆਨੀ ਮਾਰਕ ਟੱਲੀ ਤੇ ਸਤੀਸ਼ ਜੈਕਬ ਕਰਦੇ ਹਨ, ਉਸ ਨੂੰ ਹੀ ਜੀ ਬੀ ਐਸ ਸਿੱਧੂ ਵੀ ਥੋੜ੍ਹੇ ਜਿਹੇ ਫਰਕ ਨਾਲ ਪਾਠਕਾਂ ਅੱਗੇ ਪਰੋਸ ਦਿੰਦਾ ਹੈ। ਮਾਰਕ ਟੱਲੀ ਤੇ ਸਤੀਸ਼ ਜੈਕਬ ਤਾਂ ਬਿਨਾਂ ਨਾਂ ਦੱਸੇ ਭਾਟੀਏ ਦੇ ਅਮਲੇ ਦੇ ਇੱਕ ਮੈਂਬਰ ਦੇ ਹਵਾਲੇ ਨਾਲ ਦਾਅਵਾ ਕਰਦੇ ਹਨ ਕਿ ਇੱਕ ਕਾਰ ਨਿਯਮਿਤ ਰੂਪ ਵਿੱਚ ਭਾਈ ਅਮਰੀਕ ਸਿੰਘ ਨੂੰ ਲਿਆਉਣ ਲਈ ਹਰਮੰਦਰ ਸਾਹਿਬ ਭੇਜੀ ਜਾਂਦੀ ਸੀ। ਪਰ ਸਿੱਧੂ ਸਿਰਫ ਇੰਨਾ ਹੀ ਆਖਦਾ ਕਿ ਮਈ ਉੱਨੀ ਸੌ ਚੁਰਾਸੀ ਦੇ ਅਖੀਰ ਤੱਕ ਅਮਰੀਕ ਸਿੰਘ ਰਾਹੀਂ ਭਿੰਡਰਾਂਵਾਲੇ ਦੇ ਸੰਪਰਕ ਵਿੱਚ ਰਹੇ ਸਨ। ਮਾਰਕ ਟੱਲੀ ਤੇ ਸਤੀਸ਼ ਜੈਕਬ ਵੱਲੋਂ ਸੰਤ ਭਿੰਡਰਾਂਵਾਲੇ ਤੇ ਭਾਟੀਏ ਦੇ ਆਪਸੀ ਸਬੰਧਾਂ ਬਾਰੇ ਝੂਠਾ ਬਿਰਤਾਂਤ ਸਿਰਜਣ ਅਤੇ ਉਸ ਤੇ ਸਿੱਧੂ ਵੱਲੋਂ ਆਪਣਾ ਠੱਪਾ ਲਾਉਣ ਦਾ ਮੰਤਵ ਇਹ ਝੂਠਾ ਪ੍ਰਚਾਰਨਾ ਹੈ ਕਿ ਉੱਨੀ ਸੌ ਅੱਸੀ ਦੀਆਂ ਲੋਕ ਸਭਾ ਚੋਣਾਂ ਵਿੱਚ ਸੰਤ ਜਰਨੈਲ ਸਿੰਘ ਨੇ ਰਘੁਨੰਦਨ ਲਾਲ ਭਾਟੀਆ ਦੀ ਮਦਦ ਕੀਤੀ ਸੀ। ਇਸ ਅਹਿਸਾਨ ਵਜੋਂ ਭਾਟੀਆ ਸੰਤ ਜਰਨੈਲ ਸਿੰਘ ਵਿਰੁੱਧ ਹੋਣ ਵਾਲੀ ਕਾਰਵਾਈ ਨੂੰ ਟਾਲਣਾ ਚਾਹੁੰਦਾ ਸੀ। ਇੰਦਰਾ ਗਾਂਧੀ ਅਖੀਰ ਤੱਕ ਗੱਲਬਾਤ ਰਾਹੀਂ ਸਮਝੌਤੇ ਦੀ ਆਸ ਰੱਖਦੀ ਸੀ। ਰਘੁਨੰਦਨ ਲਾਲ ਭਾਟੀਆ ਇੱਕ ਅਕਬਰ ਰੋਡ ਗਰੁੱਪ ਦੇ ਕਹਿਣ ਤੇ ਹੀ ਭਿੰਡਰਾਂਵਾਲੇ ਨਾਲ ਸੰਪਰਕ ਰੱਖ ਰਿਹਾ ਸੀ। ਇਸ ਸੰਪਰਕ ਕਾਰਨ ਗਵਰਨਰ ਹਾਊਸ ਤੇ ਪੁਲਿਸ ਪ੍ਰਸ਼ਾਸਨ ਸੰਤ ਜਰਨੈਲ ਸਿੰਘ ਵਿਰੁੱਧ ਕਾਰਵਾਈ ਕਰਨ ਤੋਂ ਝਿਜਕਦੇ ਸਨ। ਭਾਈ ਅਮਰੀਕ ਸਿੰਘ ਨੂੰ ਸਰਕਾਰ ਨੇ ਪਹਿਲਾਂ ਖੁਦ ਹੀ ਰਿਹਾ ਕੀਤਾ ਸੀ ਤੇ ਮਗਰੋਂ ਇਸ ਰਿਹਾਈ ਨੂੰ ਆਪਣੀ ਗਲਤੀ ਸਮਝਦੀ ਸੀ। ਇੰਦਰਾ ਗਾਂਧੀ ਸੰਤ ਜਰਨੈਲ ਸਿੰਘ ਨਾਲ ਸੰਪਰਕ ਰੱਖ ਰਹੀ ਸੀ ਅਤੇ ਭਾਈ ਅਮਰੀਕ ਸਿੰਘ ਲੋਕ ਸਭਾ ਦੇ ਮੈਂਬਰ ਭਾਟੀਆ ਵੱਲੋਂ ਦਰਬਾਰ ਸਾਹਿਬ ਸਮੂਹ ਵਿਖੇ ਭੇਜੀ ਜਾਂਦੀ ਗੱਡੀ ਵਿੱਚ ਬੈਠ ਕੇ ਉਸ ਨੂੰ ਮਿਲਣ ਜਾਂਦਾ ਸੀ। ਸਿੱਧੂ ਵੱਲੋਂ ਸਿਰਜਿਆ ਉਕਤ ਬਿਰਤਾਂਤ ਜਿੱਥੇ ਸਰਾਸਰ ਝੂਠਾ, ਮਨ ਘੜਤ ਤੇ ਆਧਾਰ ਰਹਿਤ ਹੈ, ਉੱਥੇ ਉਸ ਵੱਲੋਂ ਆਪ ਹੀ ਲਿਖੀਆਂ ਆਪ ਵਿਰੋਧੀ ਗੱਲਾਂ ਨਾਲ ਝੂਠਾ ਵੀ ਪੈ ਜਾਂਦਾ ਹੈ, ਕਿਉਂਕਿ ਉਹ ਇੱਕ ਪਾਸੇ ਤਾਂ ਕਹਿੰਦਾ ਆ ਰਿਹਾ ਕਿ ਇੰਦਰਾ ਗਾਂਧੀ ਦਸੰਬਰ ਉੱਨੀ ਸੌ ਚੁਰਾਸੀ ਦੀ ਲੋਕ ਸਭਾ ਚੋਣ ਜਿੱਤਣ ਦੇ ਮੰਤਵ ਨਾਲ ਚੋਣ ਦੇ ਬਿਲਕੁਲ ਨੇੜੇ ਜਾ ਕੇ ਸੰਤ ਜਰਨੈਲ ਸਿੰਘ ਵਿਰੁੱਧ ਕਾਰਵਾਈ ਕਰਨ ਦੀ ਨੀਤੀ ਤੇ ਚੱਲ ਰਹੀ ਸੀ ਅਤੇ ਇਸ ਪੈਂਤੜੇ ਤਹਿਤ ਹੀ ਉਸਨੇ ਗੱਲਬਾਤ ਦੀ ਪ੍ਰਕਿਰਿਆ ਨੂੰ ਲਮਕਾਇਆ ਹੋਇਆ ਸੀ।
ਪਰ ਦੂਜੇ ਪਾਸੇ ਇਸ ਅਧਿਆਇ ਵਿੱਚ ਇਹ ਧਾਰਨਾ ਘੜਨ ਦਾ ਯਤਨ ਕਰ ਰਿਹਾ ਹੈ ਕਿ ਇੰਦਰਾ ਗਾਂਧੀ ਆਖਰੀ ਪਲ ਤੱਕ ਵੀ ਗੱਲਬਾਤ ਰਾਹੀਂ ਸਮਝੌਤੇ ਦੀ ਆਸ ਰੱਖਦੀ ਸੀ ਤੇ ਫੌਜੀ ਕਾਰਵਾਈ ਨਹੀਂ ਸੀ ਕਰਨਾ ਚਾਹੁੰਦੀ। ਉਸਨੇ ਇਸੇ ਲਈ ਹੀ ਲੋਕ ਸਭਾ ਮੈਂਬਰ ਭਾਟੀਆ ਰਾਹੀਂ ਸੰਤ ਜਰਨੈਲ ਸਿੰਘ ਨਾਲ ਸੰਪਰਕ ਰੱਖਿਆ ਹੋਇਆ ਸੀ। ਸੰਤ ਜਰਨੈਲ ਸਿੰਘ ਵੱਲੋਂ ਉੱਨੀ ਸੌ ਅੱਸੀ ਦੀਆਂ ਚੋਣਾਂ ਵਿੱਚ ਰਘੁਨੰਦਨ ਲਾਲ ਭਾਟੀਆ ਦੀ ਮਦਦ ਕਰਨ ਅਤੇ ਇਸ ਅਹਿਸਾਨ ਵਜੋਂ ਸੰਤ ਜਰਨੈਲ ਸਿੰਘ ਵਿਰੁੱਧ ਹੋਣ ਵਾਲੀ ਕਾਰਵਾਈ ਨੂੰ ਟਾਲਣ ਲਈ ਭਾਟੀਆ ਵੱਲੋਂ ਯਤਨ ਕਰਨ ਦੀ ਗੱਲ ਮੂਲੋਂ ਹੀ ਗਲਤ ਹੈ, ਕਿਉਂਕਿ ਇਸ ਨੂੰ ਸਾਬਤ ਕਰਨ ਲਈ ਕਿਸੇ ਕੋਲ ਵੀ ਕੋਈ ਦਸਤਾਵੇਜ਼ੀ ਜਾਂ ਗੈਰ ਦਸਤਾਵੇਜ਼ੀ ਸਬੂਤ ਨਹੀਂ। ਇਹ ਕੂੜ ਕਹਾਣੀ ਸੰਤ ਜਰਨੈਲ ਸਿੰਘ ਦੇ ਕਾਂਗਰਸ ਪਾਰਟੀ ਨਾਲ ਕਥਿਤ ਸੰਬੰਧ ਸਥਾਪਿਤ ਕਰਨ ਦੇ ਯਤਨ ਦੀ ਹੀ ਕੜੀ ਹੈ। ਇਸ ਦਾ ਘੜਨਹਾਰਾ ਗੱਪੀ ਪੱਤਰਕਾਰ ਕੁਲਦੀਪ ਨਈਅਰ ਹੈ ਅਤੇ ਉਸੇ ਦੀ ਹੀ ਇਸ ਕੂੜ ਕਹਾਣੀ ਦਾ ਹਵਾਲਾ ਦੇ ਕੇ ਮਾਰਕ ਟੱਲੀ, ਸਤੀਸ਼ ਜੈਕਬ ਤੇ ਸੰਗਤ ਸਿੰਘ ਨੇ ਵੀ ਇਸ ਝੂਠ ਨੂੰ ਆਪਣੀਆਂ ਕਿਤਾਬਾਂ ਵਿੱਚ ਦਰਜ ਕਰ ਲਿਆ। ਜਦ ਕਿ ਸੰਤ ਜਰਨੈਲ ਸਿੰਘ ਨੇ ਉੱਨੀ ਸੌ ਅੱਸੀ ਦੀ ਲੋਕ ਸਭਾ ਚੋਣ ਵਿੱਚ ਸਿਰਫ ਤਰਨਤਾਰਨ ਲੋਕ ਸਭਾ ਹਲਕੇ ਦੇ ਇੱਕੋ ਇੱਕ ਅਕਾਲੀ ਉਮੀਦਵਾਰ ਲਹਿਣਾ ਸਿੰਘ ਤੁੜ ਦੀ ਹੀ ਮਦਦ ਕੀਤੀ ਸੀ। ਸੁਖਬੰਸ ਕੌਰ ਭਿੰਡਰ, ਗੁਰਦਿਆਲ ਸਿੰਘ ਢਿੱਲੋਂ ਤੇ ਰਘੁਨੰਦਨ ਲਾਲ ਭਾਟੀਆ ਦੀ ਮਦਦ ਕਰਨ ਦੀ ਕਹਾਣੀ ਮੂਲੋਂ ਹੀ ਝੂਠੀ ਹੈ ਅਤੇ ਸੰਤ ਜਰਨੈਲ ਸਿੰਘ ਨੂੰ ਕਾਂਗਰਸ ਪਾਰਟੀ ਦੀ ਸਿਰਜਣਾ ਸਾਬਤ ਕਰਨ ਦੀ ਹੋੜ ਵਿੱਚ ਪੈ ਕੇ ਗੱਪੀ ਪੱਤਰਕਾਰ ਕੁਲਦੀਪ ਨਈਅਰ ਨੇ ਮਿੱਥ ਕੇ ਘੜੀ ਸੀ। ਰਘੁਨੰਦਨ ਲਾਲ ਭਾਟੀਆ ਵੱਲੋਂ ਭੇਜੀ ਗੱਡੀ ਵਿੱਚ ਬਹਿ ਕੇ ਭਾਈ ਅਮਰੀਕ ਸਿੰਘ ਦੇ ਦਰਬਾਰ ਸਾਹਿਬ ਸਮੂਹ ਵਿੱਚੋਂ ਬਾਹਰ ਜਾਣ ਦੀ ਕਹਾਣੀ ਤਾਂ ਬਿਲਕੁਲ ਹੀ ਅਸੋਹੀਣੀ ਤੇ ਬੇਤੁਕੀ ਹੈ। ਉਹ ਛੇ ਅਗਸਤ ਉੱਨੀ ਸੌ ਤਰਾਸੀ ਨੂੰ ਆਪਣੀ ਰਿਹਾਈ ਤੋਂ ਬਾਅਦ ਕਦੇ ਵੀ ਦਰਬਾਰ ਸਾਹਿਬ ਸਮੂਹ ਤੋਂ ਬਾਹਰ ਨਹੀਂ ਸੀ ਗਿਆ ਤੇ ਨਾ ਹੀ ਇਸ ਬਾਰੇ ਕੋਈ ਅਖਬਾਰੀ ਖਬਰ ਅਤੇ ਦਸਤਾਵੇਜ਼ੀ ਸਬੂਤ ਹੀ ਹੈ। ਉਂਝ ਵੀ ਉਹ ਕੋਈ ਆਮ ਆਦਮੀ ਨਹੀਂ, ਪੰਥ ਦੀ ਜਾਣੀ ਪਛਾਣੀ ਅਹਿਮ ਸ਼ਖਸੀਅਤ ਸੀ। ਉਸ ਦਾ ਇੱਕ ਪਲ ਵੀ ਸਮੂਹ ਤੋਂ ਬਾਹਰ ਜਾਣਾ ਵੱਡੀ ਖਬਰ ਬਣਨੀ ਸੀ ਅਤੇ ਇਸ ਦੀਆਂ ਅਖਬਾਰਾਂ ਵਿੱਚ ਮੋਟੀਆਂ ਸੁਰਖੀਆਂ ਵੀ ਲੱਗਣੀਆਂ ਸਨ। ਉਂਝ ਵੀ ਉਹ ਸੰਤ ਜਰਨੈਲ ਸਿੰਘ ਦੀ ਆਗਿਆ ਤੋਂ ਬਿਨਾਂ ਬਾਹਰ ਨਿਕਲ ਹੀ ਨਹੀਂ ਸੀ ਸਕਦਾ ਤੇ ਸੰਤ ਜਰਨੈਲ ਸਿੰਘ ਉਸ ਨੂੰ ਬਾਹਰ ਜਾਣ ਦੀ ਆਗਿਆ ਦੇ ਹੀ ਨਹੀਂ ਸੀ ਸਕਦੇ। ਇਸ ਗੱਲ ਦੀ ਪੁਸ਼ਟੀ ਇਸ ਘਟਨਾ ਤੋਂ ਸਹਿਜੇ ਹੀ ਹੋ ਜਾਂਦੀ ਹੈ। ਗੁਰਬਖਸ਼ ਸਿੰਘ ਕਾਲਾ ਅਫਗਾਨਾ ਨੇ ਅਜੇਪਾਲ ਸਿੰਘ ਮਾਨ ਐਸ ਐਸ ਪੀ ਅੰਮ੍ਰਿਤਸਰ ਦਾ ਨੁਮਾਇੰਦਾ ਬਣ ਕੇ ਜਥੇਦਾਰ ਕਸ਼ਮੀਰ ਸਿੰਘ ਛਿਛਰੇਵਾਲ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਾਹੀਂ ਸੰਤ ਜਰਨੈਲ ਸਿੰਘ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ। ਜਦ ਜਥੇਦਾਰ ਛਿਛਰੇਵਾਲ ਨੇ ਸੰਤ ਜਰਨੈਲ ਸਿੰਘ ਨੂੰ ਇਹ ਸੁਨੇਹਾ ਦਿੱਤਾ ਸੀ ਤਾਂ ਉਸਨੇ ਕਿਹਾ ਸੀ, ਉਹਨੂੰ ਕਹੋ ਭਾਈ ਅਮਰੀਕ ਸਿੰਘ ਨਾਲ ਗੱਲ ਕਰ ਲੈ। ਜਥੇਦਾਰ ਛਿਛਰੇਵਾਲ ਨੇ ਉਸ ਨੂੰ ਸੰਤਾਂ ਦੀ ਇਹ ਗੱਲ ਯਾਦ ਦੱਸੀ, ਪਰ ਉਹਨੇ ਕਿਹਾ ਮੈਂ ਸਿੱਧੀ ਸੰਤਾਂ ਨਾਲ ਹੀ ਗੱਲ ਕਰਨੀ ਹੈ। ਜਥੇਦਾਰ ਛਿਛਰੇਵਾਲ ਫਿਰ ਸੰਤਾਂ ਕੋਲ ਗਿਆ ਤਾਂ ਸੰਤਾਂ ਨੇ ਫਿਰ ਕਿਹਾ, ਮੈਂ ਆਖਿਆ ਨਾ ਭਾਈ ਅਮਰੀਕ ਸਿੰਘ ਨਾਲ ਗੱਲ ਕਰ ਲੈ। ਪਰ ਕਾਲਾ ਅਫਗਾਨਾ ਸੰਤਾਂ ਨਾਲ ਹੀ ਗੱਲ ਕਰਨੀ ਚਾਹੁੰਦਾ ਸੀ। ਜਦ ਜਥੇਦਾਰ ਕਸ਼ਮੀਰ ਸਿੰਘ ਨੇ ਤੀਜੀ ਵਾਰ ਸੰਤਾਂ ਨੂੰ ਇਹ ਗੱਲ ਕਹੀ ਤਾਂ ਸੰਤਾਂ ਨੇ ਠੋਕ ਕੇ ਜਵਾਬ ਦਿੱਤਾ, ਛਿਛਰੇਵਾਲ ਸਾਹਿਬ ਤੁਸੀਂ ਨਹੀਂ ਜਾਣਦੇ ਉਹ ਮੇਰੇ ਨਾਲ ਗੱਲ ਕਿਉਂ ਕਰਨੀ ਚਾਹੁੰਦਾ ਹੈ, ਪਰ ਮੈਂ ਜਾਣਦਾ ਇਹਨਾਂ ਪੁਲਸੀਆਂ ਤੇ ਕਦੇ ਵੀ ਇਤਬਾਰ ਨਹੀਂ ਕੀਤਾ ਜਾ ਸਕਦਾ। ਜਾਓ ਉਹਨੂੰ ਜਾ ਕੇ ਕਹੋ ਪਹਿਲਾਂ ਸਿਮਰਨਜੀਤ ਸਿੰਘ ਮਾਨ ਬਣ ਕੇ ਵਿਖਾਵੇ, ਮੈਂ ਫਿਰ ਸੋਚਾਂਗਾ ਉਹਦੇ ਵਿਚੋਲੇ ਨਾਲ ਗੱਲ ਕਰਨੀ ਹੈ ਕਿ ਨਹੀਂ। ਗੁਰਬਖਸ਼ ਸਿੰਘ ਕਾਲਾ ਅਫਗਾਨਾ ਤਾਂ ਐਸ ਐਸ ਪੀ ਕੋਲ ਸੰਤ ਜਰਨੈਲ ਸਿੰਘ ਨਾਲ ਨਜ਼ਦੀਕੀ ਸੰਬੰਧ ਹੋਣ ਦਾ ਵੱਡਾ ਦਾਅਵਾ ਕਰਕੇ ਆਇਆ ਸੀ, ਪਰ ਉਸ ਦੀ ਦਾਲ ਬਿਲਕੁਲ ਹੀ ਨਹੀਂ ਸੀ ਗਲੀ। ਨਿੰਮੋ ਝੂਣੇ ਅਤੇ ਨਿਰਾਸ਼ ਹੋਏ ਗੁਰਬਖਸ਼ ਸਿੰਘ ਕਾਲਾ ਅਫਗਾਨਾ ਨੇ ਭਾਈ ਕੰਵਰ ਸਿੰਘ ਧਾਮੀ ਨੂੰ ਕਿਹਾ, ਤੁਸੀਂ ਮੇਰੀ ਰਾਏ ਰੱਖ ਲਓ, ਮੈਂ ਇਹ ਕਹਿਣ ਜੋਗਾ ਤਾਂ ਹੋ ਜਾਵਾਂ ਕਿ ਮੈਂ ਸੰਤਾਂ ਦਾ ਨੁਮਾਇੰਦਾ ਤੁਹਾਡੇ ਨਾਲ ਗੱਲ ਕਰਨ ਲਈ ਲੈ ਆਇਆ। ਜਦ ਭਾਈ ਧਾਮੀ ਨੇ ਸੰਤਾਂ ਨਾਲ ਇਸ ਬਾਰੇ ਗੱਲ ਕੀਤੀ ਤਾਂ ਸੰਤਾਂ ਨੇ ਗੁੱਸੇ 'ਚ ਕਿਹਾ, ਪਹਿਲਾਂ ਮੈਂ ਭਾਈ ਅਮਰੀਕ ਸਿੰਘ ਨੂੰ ਛਡਾਉਣ ਲਈ ਮੋਰਚਾ ਲਾਇਆ ਸੀ, ਹੁਣ ਤੈਨੂੰ ਛਡਾਉਣ ਲਈ ਲਾਵਾਂਗਾ। ਅੱਗੇ ਥੋੜ੍ਹੇ ਜੇਲ੍ਹਾਂ 'ਚ ਨੇ, ਖਬਰਦਾਰ ਜੇ ਬਾਹਰ ਗਿਆ ਤਾਂ। ਥੋੜ੍ਹੇ ਦਿਨ ਬਾਅਦ ਸੰਤ ਜਰਨੈਲ ਸਿੰਘ ਕੋਲ ਕਿਸੇ ਸਿੰਘ ਨੇ ਆ ਕੇ ਸ਼ਿਕਾਇਤ ਕੀਤੀ ਕਿ ਗੁਰਬਖਸ਼ ਸਿੰਘ ਕਾਲਾ ਅਫਗਾਨਾ ਨੇ ਸਾਡੇ ਨਾਲ ਲਾਗਤਬਾਜ਼ੀ ਰੱਖਣ ਵਾਲੇ ਸਾਡੇ ਪਿੰਡ ਦੇ ਪਰਿਵਾਰ ਦੇ ਕਹਿਣ ਤੇ ਸਾਡੇ ਲਾਇਸੈਂਸੀ ਹਥਿਆਰ ਪੁਲਿਸ ਕੋਲ ਜਮ੍ਹਾਂ ਕਰਵਾ ਦਿੱਤੇ ਹਨ। ਸੰਤ ਜਰਨੈਲ ਸਿੰਘ ਨੇ ਜਥੇਦਾਰ ਕਸ਼ਮੀਰਾ ਸਿੰਘ ਸ਼ਿਸ਼ਰੇਵਾਲ ਰਾਹੀਂ ਗੁਰਬਖਸ਼ ਸਿੰਘ ਕਾਲਾ ਅਫਗਾਨਾ ਸਮੇਤ ਲਾਗਤਬਾਜ਼ੀ ਵਾਲੀਆਂ ਦੋਹਾਂ ਧਿਰਾਂ ਨੂੰ ਵੀ ਬੁਲਾ ਲਿਆ। ਸੰਤਾਂ ਨੇ ਦੋਹਾਂ ਧਿਰਾਂ ਦਾ ਆਪਸੀ ਝਗੜਾ ਮੁਕਾ ਕੇ ਏਕਤਾ ਕਰਾ ਦਿੱਤੀ ਤੇ ਇਕੱਠਿਆਂ ਨੂੰ ਹੀ ਗ੍ਰਿਫਤਾਰੀ ਦੇਣ ਵਾਲੇ ਜਥੇ ਨਾਲ ਜੇਲ੍ਹ ਭੇਜ ਦਿੱਤਾ। ਜਦ ਕਿ ਗੁਰਬਖਸ਼ ਸਿੰਘ ਨੂੰ ਕਿਹਾ, ਇਹਨਾਂ ਦੇ ਜਮ੍ਹਾਂ ਕਰਾਏ ਹਥਿਆਰ ਥਾਣਿਓਂ ਵਾਪਸ ਦਵਾ ਤੇ ਅੱਗੇ ਤੋਂ ਕਿਸੇ ਵੀ ਸਿੱਖ ਦੇ ਹਥਿਆਰ ਪੁਲਿਸ ਕੋਲ ਜਮ੍ਹਾਂ ਕਰਾ ਕੇ ਨਿਹੱਥੇ ਕਰਨ ਦੀ ਗਲਤੀ ਨਾ ਕਰੀਂ। ਇਸ ਘਟਨਾ ਤੋਂ ਬਾਅਦ ਗੁਰਬਖਸ਼ ਸਿੰਘ ਕਾਲਾ ਅਫਗਾਨਾ ਦਰਬਾਰ ਸਾਹਿਬ ਸਮੂਹ ਵਿੱਚ ਨਹੀਂ ਸੀ ਵੇਖਿਆ ਗਿਆ ਤੇ ਥੋੜ੍ਹੇ ਦਿਨਾਂ ਬਾਅਦ ਹੀ ਵਿਦੇਸ਼ ਚਲੇ ਗਿਆ ਸੀ। ਸੰਤ ਜਰਨੈਲ ਸਿੰਘ ਨੇ ਤਾਂ ਭਾਈ ਕੰਵਰ ਸਿੰਘ ਧਾਮੀ ਨੂੰ ਵੀ ਦਰਬਾਰ ਸਾਹਿਬ ਸਮੂਹ ਚੋਂ ਬਾਹਰ ਜਾਣ ਦੀ ਆਗਿਆ ਨਹੀਂ ਸੀ ਦਿੱਤੀ। ਫਿਰ ਉਹ ਭਾਈ ਅਮਰੀਕ ਸਿੰਘ ਨੂੰ ਕਾਂਗਰਸੀ ਆਗੂ ਰਘੁਨੰਦਨ ਲਾਲ ਭਾਟੀਆ ਦੀ ਗੱਡੀ ਵਿੱਚ ਚੜ੍ਹਾ ਕੇ ਬਾਹਰ ਜਾਣ ਦਿੰਦਾ ਜਾਂ ਭਾਈ ਅਮਰੀਕ ਸਿੰਘ ਸੰਤ ਜਰਨੈਲ ਸਿੰਘ ਦੀ ਆਗਿਆ ਤੋਂ ਬਿਨਾਂ ਹੀ ਬਾਹਰ ਚਲੇ ਜਾਂਦਾ, ਇਹ ਸਵਾਲ ਹੀ ਪੈਦਾ ਨਹੀਂ ਸੀ ਹੁੰਦਾ। ਅਜਿਹੀਆਂ ਬੇਹੂਦਾ ਗੱਲਾਂ ਕਰਨ ਵਾਲੇ ਆਪਣਾ ਤੇ ਆਪਣੀ ਲਿਖਤ ਦਾ ਆਪੇ ਹੀ ਮਖੌਲ ਉਡਾ ਰਹੇ ਹਨ। ਭਾਈ ਅਮਰੀਕ ਸਿੰਘ ਦੀ ਰਿਹਾਈ ਵੀ ਕਿਸੇ ਸਮਝੌਤੇ ਤਹਿਤ ਆਪਣੀ ਹਿੱਤ ਪੂਰਤੀ ਲਈ ਹਿੰਦ ਸਰਕਾਰ ਜਾਂ ਇੱਕ ਅਕਬਰ ਰੋਡ ਗਰੁੱਪ ਨੇ ਨਹੀਂ ਸੀ ਕਰਾਈ। ਇਹ ਰਿਹਾਈ ਮੈਰਿਟ ਅਨੁਸਾਰ ਕੀਤਾ ਗਿਆ ਨਿਰੋਲ ਅਦਾਲਤੀ ਫੈਸਲਾ ਸੀ। ਪੁਲਿਸ ਨੇ ਉਸ ਨੂੰ ਅਦਾਲਤ ਵਿੱਚੋਂ ਮੁੜ ਫੜਨ ਦਾ ਪੂਰਾ ਟਿੱਲ ਵੀ ਲਾਇਆ ਸੀ, ਪਰ ਸਿੰਘਾਂ ਨੇ ਹੁਸ਼ਿਆਰੀ ਨਾਲ ਭਾਈ ਅਮਰੀਕ ਸਿੰਘ ਨੂੰ ਦਰਬਾਰ ਸਾਹਿਬ ਸਮੂਹ ਵਿੱਚ ਲੈ ਆਂਦਾ ਸੀ। ਪਰ ਸਿੱਧੂ ਇਸ ਦੀ ਰਿਹਾਈ ਨੂੰ ਇਸ ਤਰ੍ਹਾਂ ਪੇਸ਼ ਕਰ ਰਿਹਾ ਜਿਵੇਂ ਸਰਕਾਰ ਨੇ ਇਸ ਸੰਤ ਜਰਨੈਲ ਸਿੰਘ ਦੀ ਸਵਰਨ ਸਿੰਘ ਕੋਲ ਰੱਖੀ ਮੰਗ ਨੂੰ ਪੂਰੀ ਕਰਦਿਆਂ ਕੀਤੀ ਹੋਵੇ ਤੇ ਦਰਬਾਰ ਸਾਹਿਬ ਪਹੁੰਚਣ ਤੋਂ ਬਾਅਦ ਭਾਈ ਅਮਰੀਕ ਸਿੰਘ ਵੱਲੋਂ ਨਿਭਾਈ ਗਈ ਭੂਮਿਕਾ ਨੂੰ ਵੇਖ ਕੇ ਸਰਕਾਰ ਇਸ ਨੂੰ ਆਪਣੀ ਗਲਤੀ ਮੰਨ ਕੇ ਪਛਤਾ ਰਹੀ ਹੋਵੇ। ਅਜਿਹੀਆਂ ਬੇਤੁਕੀਆਂ ਗੱਲਾਂ ਕਰਕੇ ਸਿੱਧੂ ਆਪਣੀ ਸਥਿਤੀ ਆਪੇ ਹੀ ਹੌਲੀ ਕਰ ਲੈਂਦਾ ਹੈ। ਸਿੱਧੂ ਵੱਲੋਂ ਇਹ ਬਿਰਤਾਂਤ ਸਿਰਜਣਾ ਕਿ ਕਾਂਗਰਸ ਪਾਰਟੀ ਦੇ ਲੋਕ ਸਭਾ ਮੈਂਬਰ ਰਘੁਨੰਦਨ ਲਾਲ ਭਾਟੀਆ ਇੱਕ ਅਕਬਰ ਰੋਡ ਗਰੁੱਪ ਦੇ ਕਹਿਣ ਤੇ ਹੀ ਭਿੰਡਰਾਂਵਾਲੇ ਨਾਲ ਸੰਪਰਕ ਰੱਖ ਰਿਹਾ ਸੀ ਅਤੇ ਇੰਦਰਾ ਗਾਂਧੀ ਵੀ ਸੰਤ ਜਰਨੈਲ ਸਿੰਘ ਨਾਲ ਸੰਪਰਕ ਵਿੱਚ ਸੀ, ਜਿਸ ਕਾਰਨ ਗਵਰਨਰ ਹਾਊਸ ਅਤੇ ਪੁਲਿਸ ਪ੍ਰਸ਼ਾਸਨ ਉਸ ਵਿਰੁੱਧ ਕਾਰਵਾਈ ਕਰਨ ਤੋਂ ਝਿਜਕਦੇ ਸਨ। ਅਸਲ ਵਿੱਚ ਇਹ ਬਿਰਤਾਂਤ ਸਿੱਧੂ ਵੱਲੋਂ ਆਪਣੀ ਕਿਤਾਬ ਦੇ ਉਸ ਵਿਸ਼ੇ ਨੂੰ ਸਿੱਧ ਕਰਨ ਦਾ ਯਤਨ ਹੀ ਹੈ, ਜਿਸ ਰਾਹੀਂ ਉਹ ਸੰਤ ਜਰਨੈਲ ਸਿੰਘ ਨੂੰ ਕਾਂਗਰਸ ਪਾਰਟੀ ਦੀ ਸਿਰਜਣਾ ਅਤੇ ਕਾਂਗਰਸ ਪਾਰਟੀ ਨੂੰ ਦਸੰਬਰ ਉੱਨੀ ਸੌ ਚੁਰਾਸੀ ਦੀ ਚੋਣ ਜਿਤਾਉਣ ਲਈ ਉਸ ਦੀ ਨੀਤੀ ਨੂੰ ਸਿਰੇ ਚੜ੍ਹਾਉਣ ਵਾਲਾ ਦੱਸਣ ਦੀ ਜਬਲੀ ਮਾਰ ਰਿਹਾ ਹੈ। ਸੰਤ ਜਰਨੈਲ ਸਿੰਘ ਵੱਲੋਂ ਹਿੰਦ ਫੌਜ ਨੂੰ ਲੋਹੇ ਦੇ ਚਣੇ ਚਬਾ ਕੇ ਪਾਈ ਸ਼ਹਾਦਤ ਅਜਿਹਾ ਝੂਠਾ ਬਿਰਤਾਂਤ ਸਿਰਜਣ ਵਾਲਿਆਂ ਦੀ ਸੋਚ ਦੇ ਪਰਖੱਚੇ ਉਡਾ ਦਿੰਦੀ ਹੈ, ਪਰ ਸਿੱਧੂ ਇਸ ਸੱਚ ਤੋਂ ਮੁਨਕਰ ਹੋ ਕੇ ਅਤੇ ਝੂਠੇ ਬਿਰਤਾਂਤ ਦੀ ਪੈੜ ਤੇ ਚੱਲ ਕੇ ਸੰਤ ਜਰਨੈਲ ਸਿੰਘ ਵੱਲੋਂ ਅਠੱਤੀ ਸਾਲ ਪਹਿਲਾਂ ਗੱਡੇ ਸੱਚ ਦੇ ਝੰਡੇ ਨੂੰ ਹਿਲਾਉਂਦਾ ਹਿਲਾਉਂਦਾ ਆਪ ਹੀ ਹਿੱਲ ਗਿਆ ਜਾਪਦਾ ਹੈ।
ਸੰਤ ਜਰਨੈਲ ਸਿੰਘ ਨੇ ਨਾ ਤਾਂ ਅਖਬਾਰਾਂ ਦੇ ਪੱਤਰਕਾਰਾਂ ਨੂੰ ਹੀ, ਨਾ ਕਾਲਮ ਨਵੀਸ ਖੁਸ਼ਵੰਤ ਸਿੰਘ ਨੂੰ ਹੀ ਤੇ ਨਾ ਟ੍ਰਿਬਿਊਨ ਦੇ ਸੰਪਾਦਕ ਪ੍ਰੇਮ ਭਾਟੀਆ ਨੂੰ ਹੀ ਕਦੇ ਕੋਈ ਧਮਕੀ ਭਰੀ ਚਿੱਠੀ ਲਿਖੀ ਸੀ। ਸਿੱਧੂ ਬਿਨਾਂ ਕਿਸੇ ਦਸਤਾਵੇਜ਼ੀ ਸਬੂਤ ਦੇ ਅਜਿਹੀਆਂ ਚਿੱਠੀਆਂ ਦੀ ਗੱਲ ਕਰਕੇ ਆਪਣੀ ਲਿਖਤ ਸ਼ੈਲੀ ਨੂੰ ਝੂਠ ਦਾ ਪੁਲੰਦਾ ਸਾਬਤ ਕਰ ਬੈਠਾ ਹੈ, ਜਦ ਕਿ ਸੰਤ ਜਰਨੈਲ ਸਿੰਘ ਨੇ ਖੁਸ਼ਵੰਤ ਸਿੰਘ ਬਾਰੇ ਜੋ ਵੀ ਕਿਹਾ ਸੀ, ਉਹ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਧਰਮ ਯੁੱਧ ਮੋਰਚੇ ਦੀ ਸਟੇਜ ਤੋਂ ਉਸ ਦੇ ਮੂੰਹ ਤੇ ਕਿਹਾ ਸੀ ਅਤੇ ਜਾਂ ਫਿਰ ਤੇਰਾਂ ਅਪ੍ਰੈਲ ਉੱਨੀ ਸੌ ਚੁਰਾਸੀ ਨੂੰ ਗੁਰੂ ਰਾਮਦਾਸ ਲੰਗਰ ਵਿਖੇ ਸੰਗਤਾਂ ਨੂੰ ਸੰਬੋਧਨ ਕਰਦਿਆਂ ਉਦੋਂ ਕਿਹਾ ਸੀ, ਜਦ ਉਸਨੇ ਆਪਣੇ ਆਰਟੀਕਲ ਵਿੱਚ ਸਰਕਾਰ ਨੂੰ ਸਲਾਹ ਦਿੱਤੀ ਸੀ ਕਿ ਤਿੰਨ ਕੁ ਸੌ ਹੀ ਅੱਤਵਾਦੀ ਹਨ, ਉਹਨਾਂ ਨੂੰ ਰਗੜ ਦੇਣਾ ਚਾਹੀਦਾ ਹੈ। ਟ੍ਰਿਬਿਊਨ ਅਖਬਾਰ ਦੇ ਪੱਤਰਕਾਰ ਪ੍ਰੇਮ ਭਾਟੀਆ ਬਾਰੇ ਵੀ ਸੰਤ ਜਰਨੈਲ ਸਿੰਘ ਨੇ ਜੋ ਵੀ ਬੋਲਿਆ ਸੀ, ਉਹ ਵੀ ਸੰਗਤ ਦੀ ਹਾਜ਼ਰੀ ਵਿੱਚ ਸਟੇਜ ਤੇ ਹੀ ਬੋਲਿਆ ਸੀ। ਪਰ ਸਿੱਧੂ ਨੂੰ ਇਸ ਸੱਚਾਈ ਦਾ ਬਿਲਕੁਲ ਹੀ ਪਤਾ ਨਹੀਂ ਅਤੇ ਉਹ ਗਲਤ ਲਿਖਤਾਂ ਦੇ ਹਵਾਲੇ ਨਾਲ ਸੰਤ ਜਰਨੈਲ ਸਿੰਘ ਵੱਲੋਂ ਇਹਨਾਂ ਨੂੰ ਲਿਖੀਆਂ ਧਮਕੀਆਂ ਭਰੀਆਂ ਚਿੱਠੀਆਂ ਦਾ ਝੂਠ ਬੋਲ ਕੇ ਮੱਖੀ ਤੇ ਮੱਖੀ ਹੀ ਮਾਰੀ ਗਿਆ ਹੈ। ਹਾਂ, ਜਿਸ ਗੱਲ ਦਾ ਸਿੱਧੂ ਸਮੇਤ ਅਜਿਹੇ ਸਾਰੇ ਲੇਖਕ ਜਿਨ੍ਹਾਂ ਦੇ ਹਵਾਲਿਆਂ ਦੇ ਆਧਾਰ ਤੇ ਸਿੱਧੂ ਨੇ ਆਪਣੀ ਕਿਤਾਬ ਲਿਖੀ ਹੈ, ਜ਼ਿਕਰ ਤੱਕ ਨਹੀਂ ਕਰਦੇ, ਉਹ ਸੀ ਇੰਦਰਾ ਗਾਂਧੀ ਵੱਲੋਂ ਸੰਤ ਜਰਨੈਲ ਸਿੰਘ ਦੇ ਨਾਂ ਲਿਖੀ ਗਈ ਅਤੇ ਭਰਪੂਰ ਸਿੰਘ ਬਲਵੀਰ ਦੇ ਹੱਥੀਂ ਘੱਲੀ ਗਈ ਦਸਤੀ ਚਿੱਠੀ, ਜਿਸ ਦੇ ਜਵਾਬ ਵਿੱਚ ਸੰਤ ਜਰਨੈਲ ਸਿੰਘ ਨੇ ਖਾਲਸਾਈ ਸੁਰ ਵਿੱਚ ਹਿੰਦ ਸਟੇਟ ਦੇ ਸਿੱਖ ਕੌਮ ਨਾਲ ਕੀਤੇ ਅਨਿਆਂ, ਧੱਕੇਸ਼ਾਹੀਆਂ ਤੇ ਜ਼ੁਲਮੋ ਸਿਤਮ ਨੂੰ ਬਿਆਨ ਕਰਕੇ ਚਿੱਠੀ ਲਿਖੀ ਸੀ। ਇਸ ਚਿੱਠੀ ਦਾ ਉਹ ਸਟੇਜ ਤੋਂ ਅਕਸਰ ਹੀ ਜ਼ਿਕਰ ਕਰਦੇ ਹੁੰਦੇ ਸਨ। ਇਸ ਤੋਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਸਿੱਧੂ ਦੀ ਕਿਤਾਬ ਇੱਕ ਪਾਸੜ ਅਤੇ ਪੱਖਪਾਤੀ ਹੈ, ਜਿਹੜੀ ਵਿਰੋਧ ਭਾਵਨਾ ਨਾਲ ਸੰਤ ਜਰਨੈਲ ਸਿੰਘ ਅਤੇ ਸਿੱਖ ਸੰਘਰਸ਼ ਵਿਰੁੱਧ ਲਿਖੀ ਗਈ ਹੈ। ਸਿੱਧੂ ਦਾ ਇਹ ਕਹਿਣਾ ਵੀ ਕੋਰਾ ਝੂਠ ਹੈ ਕਿ ਭਾਈ ਅਮਰੀਕ ਸਿੰਘ ਵੱਲੋਂ All India Sikh Student Federation ਦੀ ਬੁਲਾਈ ਗਈ ਮੀਟਿੰਗ ਵਿੱਚ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਸੰਤ ਜਰਨੈਲ ਸਿੰਘ ਦੇ ਸਾਹਮਣੇ ਮਹੱਤਵਹੀਣ ਕਰ ਦਿੱਤਾ ਗਿਆ ਸੀ ਅਤੇ ਇਸ ਤੋਂ ਬਾਅਦ ਦੋਵਾਂ ਵਿੱਚ ਮਤਭੇਦ ਪੈਦਾ ਹੋ ਗਏ ਸਨ। ਫੈਡਰੇਸ਼ਨ ਦਾ ਇਹ ਇਜਲਾਸ ਵੀਹ ਸਤੰਬਰ ਉੱਨੀ ਸੌ ਤਰਾਸੀ ਨੂੰ ਹੋਇਆ ਸੀ। ਇਸ ਵਿੱਚ ਭਾਈ ਅਮਰੀਕ ਸਿੰਘ ਨੂੰ ਮੁੜ ਫੈਡਰੇਸ਼ਨ ਦਾ ਪ੍ਰਧਾਨ ਚੁਣਿਆ ਗਿਆ ਸੀ, ਪਰ ਸੰਤ ਜਰਨੈਲ ਸਿੰਘ ਨੇ ਸੋਲਾਂ ਅਕਤੂਬਰ ਉੱਨੀ ਸੌ ਤਰਾਸੀ ਨੂੰ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਬੋਲਦਿਆਂ ਪੱਤਰਕਾਰ ਜਤਿੰਦਰ ਵੱਲੋਂ ਲਾਈ ਸੰਤ ਲੌਂਗੋਵਾਲ ਤੇ ਸੰਤ ਭਿੰਡਰਾਂਵਾਲੇ ਵਿਚਕਾਰ ਪੈਦਾ ਹੋਏ ਮਤਭੇਦਾਂ ਦੀ ਖਬਰ ਦਾ ਖੰਡਨ ਕਰਦਿਆਂ ਕਿਹਾ ਸੀ ਕਿ ਸਾਡੇ ਦੋਵਾਂ ਵਿੱਚ ਕੋਈ ਮਤਭੇਦ ਨਹੀਂ। ਇਹ ਮਤਭੇਦ ਤਾਂ ਭਾਈ ਸੁਰਿੰਦਰ ਸਿੰਘ ਸੋਢੀ ਦੇ ਚੌਦਾਂ ਅਪ੍ਰੈਲ ਉੱਨੀ ਸੌ ਚੁਰਾਸੀ ਨੂੰ ਹੋਏ ਕਤਲ ਕਾਰਨ ਪੈਦਾ ਹੋਏ ਸਨ, ਜਦ ਸੰਤ ਲੌਂਗੋਵਾਲ ਨੇ ਭਾਈ ਸੋਢੀ ਦਾ ਕਤਲ ਕਰਾਉਣ ਦੇ ਸਾਜ਼ਿਸ਼ ਘਾੜੇ ਗੁਰਚਰਨ ਸਿੰਘ ਸਕੱਤਰ ਵਿਰੁੱਧ ਬਣਦੀ ਢੁਕਵੀਂ ਕਾਰਵਾਈ ਕਰਨ ਦੀ ਥਾਂ ਉਸ ਦਾ ਪੱਖ ਪੂਰਨ ਦੀ ਬੱਜਰ ਗਲਤੀ ਕੀਤੀ ਸੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।